ਕਿ ਮਾਂ ਮਰੇ ਤਾਂ ਪੇਕੇ ਹੀ ਮੁੱਕਦੇ, ਤੇ ਪਿਓ ਮਰੇ ਘਰ ਵੇਹਲਾ। ਓਏ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਤੇ ਉੱਜੜ ਜਾਂਦਾ ਜੇ ਮੇਲਾ।
ਆਹ ਅੰਦਰ ਦੇਖ ਲੈ, ਉੱਤੇ ਮਾਰ ਛੱਤਾਂ ਦੇ। ਸੋ ਆਹ ਹਾਲਾਤ ਆ ਜੀ ਘਰ ਦੇ, ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਆਹ ਬਾਲਿਆਂ ਵਾਲੀ ਛੱਤ ਆ। ਸੋ ਜਦੋਂ ਮੀਂਹ ਆਉਂਦਾ ਹੈ ਤੇ ਭੈਣ ਕਹਿੰਦੀ ਵੀ ਸਾਰੀ ਸਾਰੀ ਰਾਤ ਅਸੀਂ ਜਾਗ ਕੇ ਕੱਟਦੇ ਆਂ, ਵੀ ਸੁੱਤਾ ਹੀ ਨਹੀਂ ਜਾਂਦਾ, ਇੰਨੀਆਂ ਛੱਤਾਂ ਚੋਂਦੀਆਂ। ਆਹ ਵੀ ਦੇਖ ਲਓ, ਇੱਧਰੋਂ ਹੀ ਮੇਰੀ ਭੈਣ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਹੀ ਇੱਕ ਕਮਰਾ ਹੈ ਜੀ ਵਿਚਾਰੀ ਦਾ। ਆਹ ਦੇਖ ਲਓ, ਆਹ ਇੱਥੇ ਫਰਸ਼ ਪਈ ਹੋਈ ਆ ਪੱਕੀ। ਸੋ ਆਹ ਭੈਣ ਦਾ ਜਿਹੜਾ ਘਰ ਵਾਲਾ, ਉਹਦੀ ਤਸਵੀਰ ਆ ਜੀ। ਇਹ ਬਹੁਤ ਵਧੀਆ ਇਨਸਾਨ ਹੁੰਦਾ ਸੀ ਬੂਟਾ। ਅਸੀਂ ਦੇਖਦੇ ਸੀ, ਇਹ ਚਾਹੇ ਇਹ ਸਿਰੀ ਲੱਗਾ ਸੀ ਕਿਸੇ ਨਾਲ, ਪਰ ਇਹ ਮਿਹਨਤ ਇੰਨੀ ਕੁ ਕਰਦਾ ਸੀ ਮੇਰਾ ਵੀਰ ਵੀ ਇਹ ਆਪਦੇ ਬੱਚਿਆਂ ਨੂੰ ਫਲ ਫਰੂਟ, ਖੇਡਣ ਦਾ ਸਮਾਨ, ਪੈਸੇ 10 ਰੁਪਈਏ ਮੰਗਣ, 20 ਮੰਗਣ, ਜਿੰਨੇ ਮੰਗਦੇ ਸੀ, ਇਹ ਵਿਚਾਰਾ ਸ਼ੌਂਕ ਜ਼ਰੂਰ ਪੂਰੇ ਕਰਦਾ ਸੀ। ਸੋ ਆਪਾਂ ਇਸ ਭੈਣ ਦੀ ਜਿਹੜੀ ਵੱਧ ਤੋਂ ਵੱਧ ਮਦਦ ਕਰਨੀ ਹੈ, ਇਸ ਭੈਣ ਦਾ ਜਿੰਨਾ ਕੁ ਆਪਾਂ ਹੋ ਸਕੇ ਸਾਥ ਦੇਣਾ, ਇਹਨਾਂ ਬੱਚਿਆਂ ਦੇ ਭਵਿੱਖ ਦੀ ਜਿਹੜੀ ਉਹ ਜ਼ਿੰਮੇਵਾਰੀ ਮੈਂ ਸੰਗਤ ਨੂੰ ਬੇਨਤੀ ਕਰਦਾ, ਜ਼ਰੂਰ ਕੋਈ ਨਾ ਕੋਈ ਦਾਨੀ ਸੱਜਣ ਵੀਰ ਚੁੱਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਤੁਹਾਨੂੰ ਪੰਜਾਬ ਦਾ ਵਾਸਤਾ ਏ, ਪੰਜਾਬ ਦੇ ਭੈਣਾਂ ਭਰਾਵਾਂ ਦਾ ਵਾਸਤਾ ਏ, ਜਰੂਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਸੋ ਇਹ ਭੈਣ ਆ ਜੀ, ਇਸ ਭੈਣ ਤੇ ਕੁਦਰਤ ਨੇ ਬਹੁਤ ਵੱਡਾ ਕਹਿਰ ਢਾਇਆ ਹੈ। ਇਹ ਭੈਣ, ਇਹਦਾ ਨਾਂ ਗੁਰਮੀਤ ਕੌਰ ਆ ਜੀ, ਪਿੰਡ ਰਸੂਲਪੁਰ, ਨੇੜੇ ਸ਼ਹਿਰ ਮਖੂ, ਹਲਕਾ ਜੀਰਾ, ਮੇਰੇ ਪਿੰਡ ਦੀ ਹੀ ਇਹ ਭੈਣ ਆ। ਸੋ 6-7 ਸਾਲ ਪਹਿਲਾਂ ਇਸ ਭੈਣ ਦੇ ਘਰ ਵਾਲੇ ਦਾ ਜਿਹੜਾ ਉਹ ਐਕਸੀਡੈਂਟ ਹੋ ਜਾਂਦਾ ਹੈ। ਇਸ ਭੈਣ ਦਾ ਘਰ ਵਾਲਾ ਹੈ ਜਿਹੜਾ ਉਹ ਪਿੰਡ ਦੇ ਵਿੱਚ ਹੀ ਸਾਡੇ ਸਰਦਾਰ ਹਰਚੰਦ ਸਿੰਘ ਜੀ, ਉਹਨਾਂ ਦੇ ਨਾਲ ਉਹ ਸੀਰੀ ਲੱਗਿਆ ਸੀਗਾ, ਉਹਨਾਂ ਦੀ ਫਸਲ ਸਾਂਭਦਾ ਸੀ ਔਰ ਉਹਦਾ ਐਕਸੀਡੈਂਟ ਹੋ ਜਾਂਦਾ ਹੈ, ਜਿਹਦੇ ਕਰਕੇ ਉਹਦੀ ਮੌਤ ਹੋ ਜਾਂਦੀ 5-6 ਸਾਲ ਪਹਿਲਾਂ। ਸੋ ਆਹ ਤੁਸੀਂ ਦੇਖ ਸਕਦੇ ਹੋ, ਇਹ ਗੁੜੀਆ ਜੀ 4-5 ਸਾਲ ਦੀ, ਉਹ ਮੁੰਡਾ 6-7 ਸਾਲ ਦਾ, ਇੱਕ ਆਹ ਗੁੜੀਆ। ਗੁੜੀਆ ਪੁੱਤ ਅੱਗੇ ਆ ਜਾ। ਤਿੰਨ ਤੇ ਦੋ ਹੋਰ ਜਵਾਕ ਆ ਜੀ। ਇੱਕ ਭੈਣ ਦਾ ਮੁੰਡਾ ਥੋੜ੍ਹਾ ਜਿਹਾ ਵੱਡਾ ਹੈ, 13-14 ਸਾਲਾਂ ਦਾ, ਜਿਹੜਾ ਉਹ ਦੁਕਾਨ ਤੇ ਲੱਗਿਆ ਹੋਇਆ ਮੋਬਾਈਲਾਂ ਵਾਲੀ ਤੇ, ਉੱਥੋਂ 5-7 ਹਜ਼ਾਰ ਰੁਪਈਆ ਲੈਂਦਾ, ਇਸ ਵਕਤ ਉਹ ਮੌਜੂਦ ਨਹੀਂਗਾ। ਸੋ ਇੱਕ ਗੁੜੀਆ ਹੋਰ ਆ, ਜਿਹਨੂੰ ਮੈਂ ਕਹਿੰਦਾ ਵੀ ਮੋਢਿਆਂ ਤੋਂ ਬਹੁਤ ਪ੍ਰੋਬਲਮ ਆ, ਉਹਦਾ ਕੱਦ ਵੀ ਜਿਹੜਾ ਉਹ ਐਡਾ ਕੁ, ਉਮਰ ਦੀ ਉਹ 15-16 ਸਾਲਾਂ ਦੀ ਤੇ ਕੱਦ ਐਡਾ ਕੁ ਵੀ।
ਕਹਿਣ ਦਾ ਮਤਲਬ ਇਹ ਆ ਕਿ ਕੁਦਰਤ ਨੇ ਇੰਨਾ ਕੁ ਵੱਡਾ ਕਹਿਰ ਢਾਇਆ ਏ, ਭੈਣ ਦਾ ਘਰ ਵਾਲਾ, ਉਹਦੀ ਮੌਤ ਹੋ ਗਈ। ਤੁਸੀਂ ਆਪ ਭਲੀ ਭਾਂਤੀ ਜਾਣਦੇ ਹੋ ਕਿ 20-20 ਕਿੱਲਿਆਂ ਵਾਲੇ ਕਿਸਾਨ ਆ ਜਿਹੜੇ, ਜਾਂ ਇਹ 40-40 ਕਿੱਲਿਆਂ ਵਾਲੇ ਕਿਸਾਨ, 5-5 ਕਿੱਲਿਆਂ ਵਾਲੇ ਕਿਸਾਨ, ਉਹ ਵੀ ਆਪਦਾ ਘਰ ਦਾ ਗੁਜ਼ਾਰਾ ਜਿਹੜਾ ਬੜੀ ਮੁਸ਼ਕਲ ਦੇ ਨਾਲ ਕਰਦੇ ਆ। ਸੋ ਇਸ ਭੈਣ ਦੇ ਦਰਦ ਨੂੰ, ਦੁੱਖ ਦਰਦ ਨੂੰ ਤੁਸੀਂ ਜ਼ਰੂਰ ਸਾਂਝਾ ਕਰਿਓ। ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਇਸ ਭੈਣ ਦੀ ਆਪਾਂ ਬਾਂਹ ਫੜਨੀ ਹੈ ਰਲ ਮਿਲ ਕੇ। ਆ ਮਗਰ ਤੁਸੀਂ ਘਰ ਦੇਖ ਲਓ ਭੈਣ ਦਾ, ਸਿਰਫ ਦੋ ਕਮਰੇ ਆ। ਇਹ ਵੀ ਪਿੰਡ ਵਾਲਿਆਂ ਸੰਗਤ ਦੀ ਸੰਯੋਗ ਦੇ ਨਾਲ, ਬਾਕੀ ਜਿਹੜੇ ਸਾਡੇ ਚਾਚਾ ਜੀ ਹਰਚੰਦ ਸਿੰਘ ਜੀ, ਉਹ ਵੀ ਹਯਾ ਦਇਆ ਬਹੁਤ ਕਰਦੇ ਆ। ਸੋ ਸੰਗਤ ਦੇ ਸੰਯੋਗ ਦੇ ਨਾਲ ਆ ਘਰ ਪਾਇਆ ਸੀਗਾ। ਔਰ ਇਹ ਜਿਹੜਾ ਬਾਲਿਆਂ ਵਾਲੀ ਛੱਤ ਆ, ਜਦੋਂ ਮੀਂਹ ਹਨੇਰੀ ਆਉਂਦੀ ਆ, ਬਾਰਿਸ਼ ਪੈਂਦੀ ਆ, ਛੱਤਾਂ ਵੀ ਬਹੁਤ ਚੋਂਦੀਆਂ। ਸੋ ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਭਵਿੱਖ ਦਾ ਸਵਾਲ ਆ। ਸੋ ਭੈਣ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ।
ਭੈਣ ਜੀ, ਕਿੰਨਾ ਚਿਰ ਹੋ ਗਿਆ ਤੁਹਾਡੇ ਹਸਬੈਂਡ ਦੀ ਮੌਤ ਨੂੰ?
6 ਸਾਲ।
6 ਸਾਲ ਹੋ ਗਏ। ਤੇ ਫਿਰ ਘਰ ਦਾ ਜਿਹੜਾ ਗੁਜ਼ਾਰਾ ਉਹ ਕਿੱਦਾਂ ਚੱਲਦਾ ਜੀ?
ਘਰਾਂ ਦਾ ਕੰਮ ਕਰ ਕਰਕੇ ਕਿੱਥੇ ਪੂਰੀ ਪੈਂਦੀ, ਬੱਚੇ ਨਿੱਕੇ ਨਿੱਕੇ ਪੜ੍ਹਦੇ ਸਰਕਾਰੀ ਸਕੂਲ।
ਤੇ ਕਿੰਨੇ ਪੈਸੇ, ਜਦੋਂ ਤੁਸੀਂ ਘਰ ਦੇ ਕੰਮ ਕਰਦੇ ਹੋ, ਕਿੰਨੇ ਪੈਸੇ ਦਿੰਦੇ ਆ ਤੁਹਾਨੂੰ ਮਹੀਨੇ ਦੇ?
ਹਜ਼ਾਰ ਹਜ਼ਾਰ ਰੁਪਏ, 500-500 ਨਾਲ ਗੁਜ਼ਾਰਾ ਨਹੀਂ ਹੁੰਦਾ ਇੰਨਾ।
ਅੱਛਾ, ਤੇ ਕਿੰਨੇ ਬੱਚੇ ਆਪਣੇ?
ਤਿੰਨ ਗੁੱਡੀਆਂ, ਦੋ ਕਾਕੇ।
ਤਿੰਨ ਗੁੱਡੀਆਂ, ਦੋ ਕਾਕੇ। ਜਿਹੜਾ ਕਾਕਾ ਲੱਗਾ ਆਪਣਾ, ਉਹਨੂੰ ਕਿੰਨੇ ਪੈਸੇ ਮਹੀਨੇ ਦੇ ਮਿਲਦੇ ਆ?
ਉਹ ਲੈਂਦਾ 2500 ਰੁਪਏ।
2500 ਰੁਪਈਆ। ਤੇ ਫਿਰ ਘਰ ਦਾ ਗੁਜ਼ਾਰਾ ਕੋਈ ਕਿਸੇ ਵੱਲੋਂ ਸੰਯੋਗ, ਜਿਵੇਂ ਕੋਈ ਜੇਠ ਵੱਲੋਂ ਜਾਂ ਦਿਓਰ ਵੱਲੋਂ ਜਾਂ ਕਿਸੇ ਵੱਲੋਂ?
ਕਿਸੇ ਵੱਲੋਂ ਨਹੀਂ, ਆਪਾਂ ਇਕੱਲੇ ਕਮਾਉਂਦੇ, ਕਿਸੇ ਦਾ ਨਹੀਂ ਸਹਾਰਾ।
ਤੇ ਕਿਵੇਂ ਫਿਰ ਮੇਰੀ ਭੈਣ ਘਰ ਦਾ ਗੁਜ਼ਾਰਾ ਚੱਲੀ ਜਾਂਦਾ?
ਬਸ ਘਰਾਂ ਦਾ ਕੰਮ ਕਰ ਕਰਕੇ।
ਤੇ ਜਦੋਂ ਤੁਹਾਡਾ ਘਰ ਵਾਲਾ ਹੁੰਦਾ ਸੀ, ਉਦੋਂ ਕਿਸੇ ਗੱਲ ਦੀ ਕੋਈ ਤੰਗੀ ਪਰੇਸ਼ਾਨੀ ਆਉਂਦੀ ਸੀ?
ਉਹ ਤਾਂ ਹੁੰਦਾ ਤੇ ਫਿਰ ਘੱਟ ਕਾਂਦੇ ਸੀ।
ਤੇ ਤੁਸੀਂ ਕੀ ਸਿੱਖ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹੋ?
ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਸਾਡੀਆਂ ਕੰਧਾਂ ਕੁੰਧਾਂ ਨਹੀਂ ਹੈਗੀਆਂ, ਛੋਟੇ ਬੱਚੇ ਆ ਤੇ ਵੀ ਨਹੀਂ, ਘਰ ਦਾ ਗੁਜ਼ਾਰਾ ਨਹੀਂ ਹੁੰਦਾ।
ਸੋ ਸੰਗਤ ਜੀ, ਤੁਸੀਂ ਸੁਣ ਹੀ ਲਿਆ ਭੈਣ ਦਾ ਦਰਦ। ਸੋ ਛੋਟੇ ਛੋਟੇ ਬੱਚੇ ਆ ਜੀ, ਜਿਹੜਾ ਇਹਨਾਂ ਦਾ ਵੱਡਾ ਲੜਕਾ ਕੰਮ ਕਰਦਾ, 3,000 ਕੁ ਰੁਪਈਆ ਉਹ ਲੈਂਦਾ, 4-5 ਹਜ਼ਾਰ ਰੁਪਈਆ ਭੈਣ ਕਮਾਉਂਦੀ ਆ। ਸੋ 5-7 ਹਜ਼ਾਰ ਰੁਪਈਆ ਮਹੀਨੇ ਦੀ ਆਮਦਨ ਆ ਤੇ ਬੱਚੇ ਪੰਜ ਨੇ, ਘਰ ਦਾ ਗੁਜ਼ਾਰਾ ਬਹੁਤ ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ ਹੁੰਦਾ ਹੈ। ਸੋ ਤੁਹਾਨੂੰ ਮੈਂ ਕਹਿੰਦਾ, ਵਾਹਿਗੁਰੂ ਦਾ ਵਾਸਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵਾਸਤਾ, ਕੋਈ ਨਾ ਕੋਈ ਦਾਨੀ ਸੱਜਣ ਜਿਹੜਾ ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖੇ, ਤਾਂ ਜੋ ਇਹਨਾਂ ਦਾ ਭਵਿੱਖ ਬਣ ਸਕੇ, ਇਹਨਾਂ ਦੀ ਕੋਈ ਪੜ੍ਹਾਈ ਦਾ ਖਰਚਾ ਚੱਕ ਸਕੇ ਜਾਂ ਕੋਈ ਰਾਸ਼ਨ ਦਾ ਚੱਕ ਲੇ। ਜਿਵੇਂ ਹੁਣ ਇਹ ਬੱਚੇ ਆ, ਜੇ ਇਹਨਾਂ ਦਾ ਡੈਡੀ ਜਿਉਂਦਾ ਹੁੰਦਾ, ਇਹਨਾਂ ਨੂੰ ਸਾਈਕਲ ਲੈ ਕੇ ਦਿੰਦਾ, ਕਿਤਾਬਾਂ ਲੈ ਕੇ ਦਿੰਦਾ, ਚੰਗੇ ਸਕੂਲ 'ਚ ਪੜ੍ਹਨੇ ਪਾਉਂਦਾ, ਪਰ ਇਹਨਾਂ ਬੱਚਿਆਂ ਦੇ ਸਿਰ ਤੋਂ ਬਾਪ ਦਾ ਜਿਹੜਾ ਹੱਥ, ਉਹ ਪ੍ਰਮਾਤਮਾ ਨੇ ਚੁੱਕ ਲਿਆ। ਸੋ ਇਹਨਾਂ ਬੱਚਿਆਂ ਦੇ ਭਵਿੱਖ ਦੇ ਲਈ ਆਪਾਂ ਜ਼ਰੂਰ ਰਲ ਮਿਲ ਕੇ ਇਹਨਾਂ ਦੀ ਬਾਂਹ ਫੜੀਏ। ਬਾਕੀ ਜਿੰਨੇ ਜੋਗਾ ਮੈਂ ਹੁੰਨਾ ਜੀ, ਮੈਂ ਜ਼ਰੂਰ ਕਾਪੀ ਪੈਨਸਲ ਜਿੰਨੇ ਕੁ ਜੋਗਾ ਹੁੰਨਾ ਜ਼ਰੂਰ ਕਰਦਾ। ਬਾਕੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਇਹ ਮਜ਼੍ਹਬੀ ਸਿੱਖ ਮੇਰੀ ਭੈਣ ਆ, ਸੋ ਆਪਣੇ ਆਪ ਦਾ ਹੀ ਇਹ ਖੂਨ ਹੈ, ਆਪਾਂ ਰਲ ਮਿਲ ਕੇ ਜਿਹੜਾ ਇਸ ਭੈਣ ਦੀ ਮਦਦ ਕਰੀਏ, ਤਾਂ ਜੋ ਇਸ ਭੈਣ ਨੂੰ ਇਹ ਲੱਗਣ ਕਿ ਜੇ ਮੇਰਾ ਭਰਾ ਆਪਦਾ ਨਹੀਂ ਹੈਗਾ, ਇਹ ਵੀ ਸਾਰੇ ਮੇਰੇ ਵੀਰ ਆ। ਸੋ ਭੈਣ ਜੀ, ਤੁਹਾਡੇ ਪੇਕਿਆਂ ਦੇ ਵਿੱਚ ਕੌਣ ਕੌਣ ਆ ਜੀ?
ਇਹ ਮੰਮੀ ਦੀ ਵੀ ਡੈਥ ਹੋਈ, ਭਰਾ ਦੀ ਵੀ ਹੋਈ।
ਤੇ ਡੈਡੀ ਇਕੱਲੇ ਨੇ?
ਡੈਡੀ ਇਕੱਲਾ ਤੇ ਦੋ ਕੁਆਰਾ ਸੀ, ਮੁੱਕ ਗਿਆ।
ਭਰਾ ਵਿਆਹਿਆ ਸੀ? ਤੇ ਡੈਡੀ ਤੁਹਾਡੇ ਕੀ ਕਰਦੇ?
ਜੋ ਉੱਥੇ ਹੋਟਲ ਹੀ ਆ ਮਾੜਾ ਮੋਟਾ, ਬਰਫ਼ ਬੁਰਫ ਵੇਚ ਲੈਂਦਾ, ਬਸ ਢਾਬੇ ਤੇ ਬਹਿ ਜਾਂਦਾ।
ਸੋ ਬਹੁਤ ਵੱਡਾ ਸੰਗਤ ਜੀ ਕੁਦਰਤ ਨੇ ਕਹਿਰ ਢਾਇਆ ਏ। ਭੈਣ ਕਹਿੰਦੀ ਵੀ ਭਰਾ ਦੀ ਵੀ ਮੌਤ ਹੋ ਗਈ, ਮਾਂ ਦੀ ਵੀ ਮੌਤ ਹੋ ਗਈ, ਘਰ ਵਾਲੇ ਦੀ ਵੀ ਮੌਤ ਹੋ ਗਈ। ਸੋ ਸੰਗਤ ਜੀ, ਤੁਹਾਡੇ ਚਰਨਾਂ ਦੇ ਵਿੱਚ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇਸ ਭੈਣ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸੋ ਪੰਜਾਬੀਓ, ਭਈਆਂ ਦੀ ਮਦਦ ਕਰਨ ਦਾ ਕੋਈ ਫਾਇਦਾ ਨਹੀਂ, ਇਹਨਾਂ ਆਪਣੇ ਸਿਰ 'ਚ ਛਿੱਤਰ ਮਾਰਨੇ ਆ। ਇਹ ਆਪਣੀ ਮਜ਼੍ਹਬੀ ਸਿੱਖ ਭੈਣ ਆ। ਸੋ ਇਸ ਭੈਣ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰੋ, ਮਦਦ ਕਰੋ। ਆਹ ਭੈਣ ਦਾ ਮਗਰ ਘਰ ਆ, ਮੈਂ ਤੁਹਾਨੂੰ ਦਿਖਾ ਦੇਣਾ। ਆਹ ਦਿਖਾ, ਇੱਧਰ ਵੇਖੋ, ਇਹੋ ਜਿਹਾ ਘਰ ਮੈਂ ਕਹਿੰਦਾ ਕਿਸੇ ਦਾ ਵੀ ਨਹੀਂ ਹੁੰਦਾ। ਸੋ ਆਹ ਤੁਸੀਂ ਘਰ ਤੁਸੀਂ ਦੇਖ ਲਓ ਵੀ ਭੈਣ ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰਾ ਕਰ ਰਹੀ ਏ। ਆਹ ਗਟਰ ਆ, ਆਹ ਵਿਚਾਰੀ ਨੂੰ ਬਾਥਰੂਮ ਕਿੰਨੇ ਇਹ ਵੀ ਸੰਗਤ ਨੇ ਬਣਾ ਕੇ ਦਿੱਤੇ ਆ ਭੈਣੇ?
ਨਹੀਂ ਨਹੀਂ।
ਅੱਛਾ, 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 ਇਹ ਵੀ ਭੈਣ ਕਹਿੰਦੀ ਪਾਈ ਪਾਈ ਜੋੜ ਕੇ ਮੈਂ ਉਧਾਰ ਸੁਧਾਰ ਇੱਟਾਂ ਉੱਟਾਂ ਮੰਗਵਾ ਕੇ ਵੀ ਜਿਹੜਾ ਇਹ ਬਾਥਰੂਮ ਬਣਵਾਇਆ।
ਘਰਾਂ ਦਾ ਕੰਮ ਕਰ।
ਬਾਕੀ ਆ ਤੁਸੀਂ ਘਰ ਦੇਖ ਲਓ ਭੈਣ ਦਾ। ਆ ਜਾ, ਆ ਜਾ, ਮੇਰੇ ਮਗਰ ਆ ਜਾ। ਆਹ ਤੁਸੀਂ ਦੇਖ ਲਓ ਜੀ, ਮਿੱਟੀ ਪਈ ਆ, ਉਦਾਂ ਹੀ ਕੱਚਾ ਘਰ ਆ ਵਿਚਾਰੀ ਦਾ। ਤੇ ਇਹ ਭੈਣੇ ਚੋਂਦਾ ਵੀ ਆ ਜਦੋਂ ਮੀਂਹ ਆਉਂਦਾ? ਆ ਅੰਦਰ ਦੇਖ ਲੈ, ਉੱਤੇ ਮਾਰ ਛੱਤਾਂ ਦੇ। ਸੋ ਆਹ ਹਾਲਾਤ ਆ ਜੀ ਘਰ ਦੇ, ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਆਹ ਬਾਲਿਆਂ ਵਾਲੀ ਛੱਤ ਆ। ਸੋ ਜਦੋਂ ਮੀਂਹ ਆਉਂਦਾ ਹੈ ਤੇ ਭੈਣ ਕਹਿੰਦੀ ਵੀ ਸਾਰੀ ਸਾਰੀ ਰਾਤ ਅਸੀਂ ਜਾਗ ਕੇ ਕੱਟਦੇ ਆਂ, ਵੀ ਸੁੱਤਾ ਹੀ ਨਹੀਂ ਜਾਂਦਾ, ਇੰਨੀਆਂ ਛੱਤਾਂ ਚੋਂਦੀਆਂ। ਆਹ ਵੀ ਦੇਖ ਲਓ, ਇੱਧਰ ਹੀ ਮੇਰੀ ਭੈਣ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਹੀ ਇੱਕ ਕਮਰਾ ਹੈ ਜੀ ਵਿਚਾਰੀ ਦਾ। ਆਹ ਦੇਖ ਲਓ, ਆਹ ਇੱਥੇ ਫਰਸ਼ ਪਈ ਹੋਈ ਆ ਪੱਕੀ। ਸੋ ਆਹ ਭੈਣ ਦਾ ਜਿਹੜਾ ਘਰ ਵਾਲਾ, ਉਹਦੀ ਤਸਵੀਰ ਆ ਜੀ। ਇਹ ਬਹੁਤ ਵਧੀਆ ਇਨਸਾਨ ਹੁੰਦਾ ਸੀ ਬੂਟਾ। ਅਸੀਂ ਦੇਖਦੇ ਸੀ, ਇਹ ਚਾਹੇ ਇਹ ਸਿਰੀ ਲੱਗਾ ਸੀ ਕਿਸੇ ਨਾਲ, ਪਰ ਇਹ ਮਿਹਨਤ ਇੰਨੀ ਕੁ ਕਰਦਾ ਸੀ ਮੇਰਾ ਵੀਰ ਵੀ ਇਹ ਆਪਦੇ ਬੱਚਿਆਂ ਨੂੰ ਫਲ ਫਰੂਟ, ਖੇਡਣ ਦਾ ਸਮਾਨ, ਪੈਸੇ 10 ਰੁਪਈਏ ਮੰਗਣ, 20 ਮੰਗਣ, ਜਿੰਨੇ ਮੰਗਦੇ ਸੀ, ਇਹ ਵਿਚਾਰਾ ਸ਼ੌਂਕ ਜ਼ਰੂਰ ਪੂਰੇ ਕਰਦਾ ਸੀ। ਸੋ ਆਪਾਂ ਇਸ ਆਹ ਅੰਦਰ ਦੇਖ ਲੈ, ਉੱਤੇ ਮਾਰ ਛੱਤਾਂ ਦੇ। ਸੋ ਆਹ ਹਾਲਾਤ ਆ ਜੀ ਘਰ ਦੇ, ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਆਹ ਬਾਲਿਆਂ ਵਾਲੀ ਛੱਤ ਆ। ਸੋ ਜਦੋਂ ਮੀਂਹ ਆਉਂਦਾ ਹੈ ਤੇ ਭੈਣ ਕਹਿੰਦੀ ਵੀ ਸਾਰੀ ਸਾਰੀ ਰਾਤ ਅਸੀਂ ਜਾਗ ਕੇ ਕੱਟਦੇ ਆਂ, ਵੀ ਸੁੱਤਾ ਹੀ ਨਹੀਂ ਜਾਂਦਾ, ਇੰਨੀਆਂ ਛੱਤਾਂ ਚੋਂਦੀਆਂ। ਆਹ ਵੀ ਦੇਖ ਲਓ, ਇੱਧਰ ਹੀ ਮੇਰੀ ਭੈਣ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਹੀ ਇੱਕ ਕਮਰਾ ਹੈ ਜੀ ਵਿਚਾਰੀ ਦਾ। ਆਹ ਦੇਖ ਲਓ, ਆਹ ਇੱਥੇ ਫਰਸ਼ ਪਈ ਹੋਈ ਆ ਪੱਕੀ। ਸੋ ਆਹ ਭੈਣ ਦਾ ਜਿਹੜਾ ਘਰ ਵਾਲਾ, ਉਹਦੀ ਤਸਵੀਰ ਆ ਜੀ। ਇਹ ਬਹੁਤ ਵਧੀਆ ਇਨਸਾਨ ਹੁੰਦਾ ਸੀ ਬੂਟਾ। ਅਸੀਂ ਦੇਖਦੇ ਸੀ, ਇਹ ਚਾਹੇ ਇਹ ਸਿਰੀ ਲੱਗਾ ਸੀ ਕਿਸੇ ਨਾਲ, ਪਰ ਇਹ ਮਿਹਨਤ ਇੰਨੀ ਕੁ ਕਰਦਾ ਸੀ ਮੇਰਾ ਵੀਰ ਵੀ ਇਹ ਆਪਦੇ ਬੱਚਿਆਂ ਨੂੰ ਫਲ ਫਰੂਟ, ਖੇਡਣ ਦਾ ਸਮਾਨ, ਪੈਸੇ 10 ਰੁਪਈਏ ਮੰਗਣ, 20 ਮੰਗਣ, ਜਿੰਨੇ ਮੰਗਦੇ ਸੀ, ਇਹ ਵਿਚਾਰਾ ਸ਼ੌਂਕ ਜ਼ਰੂਰ ਪੂਰੇ ਕਰਦਾ ਸੀ। ਸੋ ਆਪਾਂ ਇਸ ਭੈਣ ਦੀ ਜਿਹੜੀ ਵੱਧ ਤੋਂ ਵੱਧ ਮਦਦ ਕਰਨੀ ਹੈ, ਇਸ ਭੈਣ ਦਾ ਜਿੰਨਾ ਕੁ ਆਪਾਂ ਹੋ ਸਕੇ ਸਾਥ ਦੇਣਾ, ਇਹਨਾਂ ਬੱਚਿਆਂ ਦੇ ਭਵਿੱਖ ਦੀ ਜਿਹੜੀ ਉਹ ਜ਼ਿੰਮੇਵਾਰੀ ਮੈਂ ਸੰਗਤ ਨੂੰ ਬੇਨਤੀ ਕਰਦਾ, ਜ਼ਰੂਰ ਕੋਈ ਨਾ ਕੋਈ ਦਾਨੀ ਸੱਜਣ ਵੀਰ ਚੁੱਕੇ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।